ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਾ ਕੇ ਉੱਥੇ ਦਿੱਲੀ ਬਾਰਡਰਾਂ ਤੇ ਧਰਨੇ ਦੇ ਰਹੇ ਨੇ। ਕਿਸਾਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਮਾਤਾਵਾਂ, ਭੈਣਾਂ, ਸਾਰੇ ਜਣੇ ਜਾ ਕੇ ਉੱਥੇ ਧਰਨਾ ਦੇ ਰਹੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਅਗਰ ਬਾਰਡਰਾਂ ਦੇ ਉੱਤੇ ਲੋਕ ਇਕੱਤਰਿਤ ਹੋਣ ਤੇ ਸਰਕਾਰ ਦੇ ਕੰਨ ਤੇ ਜੂੰ ਨਾ ਰੇਂਗੇ ਕਿ ਮੋਦੀ ਸਰਕਾਰ ਜਿਹੜੀ ਹੈ ਇੱਕ ਮੱਝ ਦਾ ਰੂਪ ਧਾਰਨ ਕਰ ਚੁੱਕੀ ਹੈ।
ਵਰਲਡ ਦਾ ਪਹਿਲਾ ਪ੍ਰਧਾਨ ਮੰਤਰੀ ਹੋਵੇਗਾ ਜਿਹਦਾ ਇੰਨਾ ਵਿਰੋਧ ਹੋਇਆ ਹੈਗਾ।
ਅੜੀਅਲ ਤਰੀਕੇ ਕਰਕੇ ਤੇ ਮੱਝ ਹੀ ਆਣਾ ਨੂੰ ਸੁਣਦੇ ਸੁਣ ਨਹੀਂ ਰਿਹਾ।
ਸਿੱਧੇ ਲਫ਼ਜ਼ਾਂ 'ਚ ਕਹਿ ਦਈਏ ਕਿ ਇਸ ਵੇਲੇ ਤੁਸੀਂ ਕੇਂਦਰ ਸਰਕਾਰ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਮੱਝ ਦਾ ਰੂਪ ਦੱਸ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਤੁਹਾਡਾ ਹੋਸਟ ਵਿਕਰਮ ਗਿੱਲ। ਕਿਸਾਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਕਾਲੇ ਕਾਨੂੰਨਾਂ ਦੇ ਖਿਲਾਫ, ਅੱਜ ਤਕਰੀਬਨ ਤਿੰਨ ਮਹੀਨੇ ਤੋਂ ਉੱਪਰ ਦੇ ਚੱਲਦਿਆਂ ਅੱਜ ਕੁਝ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ, ਬਾਬਾ ਦੀਪ ਸਿੰਘ ਲੋਕ ਸੇਵਾ ਸੁਸਾਇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਕਹਿ ਸਕਦੇ ਹਾਂ ਕਿ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨ ਦੇ ਦੌਰਾਨ ਇੱਕ ਮੱਝ ਦੇ ਸਿਰ ਤੇ ਮੋਦੀ ਦੀ, ਨਰਿੰਦਰ ਮੋਦੀ ਜੋ ਕੋਈ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦੀ ਫੋਟੋ ਲਗਾ ਕੇ ਉਹਨਾਂ ਦੇ ਅੱਗੇ ਬੀਨ ਵਜਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਨ ਜੀ ਓ ਦੇ ਜਿਹੜੇ ਮੁਖੀ ਨੇ ਉਹ ਬੀਨ ਵਜਾ ਕੇ ਤੇ ਇੱਕ ਪ੍ਰਦਰਸ਼ਨ ਕਰ ਰਹੇ ਨੇ ਤੇ ਦੱਸ ਰਹੇ ਨੇ ਕਿ ਮੋਦੀ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਵੱਲੋਂ ਲਗਾਏ ਜਾ ਰਹੇ ਧਰਨੇ ਨੂੰ ਅਣਗੌਲਿਆ ਕਰ ਰਹੀ ਹੈ, ਆਪਣੀਆਂ ਉਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਅਣਗੌਲਿਆ ਕਰ ਰਹੀ ਹੈ, ਯਾਨੀ ਕਿ ਸੁਣ ਨਹੀਂ ਰਹੀ ਤੇ ਉਹਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖ ਰਹੇ ਹਾਂ, ਤੁਹਾਨੂੰ ਤਸਵੀਰਾਂ 'ਚ ਦਿਖਾਉਂਦੇ ਹਾਂ, ਇਹ ਮੋਦੀ ਸਰਕਾਰ ਦੀ ਜਿਹੜੀ ਹੈ ਉਹ ਨੀਤੀ ਦੇ ਖਿਲਾਫ ਜਿਹੜੇ ਕਾਲੇ ਤਿੰਨ ਕਾਨੂੰਨ ਪਾਸ ਕੀਤੇ ਨੇ ਉਹਨਾਂ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕ ਮੱਝ ਦੇ ਸਿਰ ਤੇ ਤੁਸੀਂ ਦੇਖ ਸਕਦੇ ਹੋ ਮੋਦੀ ਦੀ, ਨਰਿੰਦਰ ਮੋਦੀ ਦੀ ਫੋਟੋ ਲਗਾਈ ਗਈ ਹੈ। ਇਹ ਐਨ ਜੀ ਓ ਦੇ ਮੁਖੀ ਨੇ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕਾਂ ਦੇ ਵਿੱਚ ਜਿਹੜਾ ਰੋਸ ਹੈ ਮੋਦੀ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਵੱਲੋਂ ਜਿਹੜੇ ਪਾਸ ਕੀਤੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਲੈਣ ਦੇ ਵਾਸਤੇ ਜਿਹੜੀ ਹੈ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ, ਦਲੀਲਾਂ ਵੀ ਕੀਤੀਆਂ ਜਾ ਰਹੀਆਂ ਨੇ, ਲੇਕਿਨ ਇਹ ਪ੍ਰਦਰਸ਼ਨ ਇੱਕ ਵੱਖਰਾ ਹੀ ਪ੍ਰਦਰਸ਼ਨ ਹੈ। ਤੁਸੀਂ ਜਿੰਨੇ ਵੀ ਪ੍ਰਦਰਸ਼ਨ ਦੇਖੇ ਹੋਣਗੇ ਉਹਨਾਂ ਤੋਂ ਇੱਕ ਕਾਫੀ ਹਟ ਕੇ ਪ੍ਰਦਰਸ਼ਨ ਹੈ। ਗੱਲਬਾਤ ਕਰ ਲੈਂਦੇ, ਇਹ ਖਿਆਲ ਕਿੱਦਾਂ ਆਇਆ ਕਿ ਤੁਸੀਂ ਮੋਦੀ ਸਰਕਾਰ ਨੂੰ ਜਗਾਉਣ ਵਾਸਤੇ ਇੱਕ ਮੱਝ ਦੇ ਅੱਗੇ ਬੀਨ ਵਜਾਈ ਹੈ, ਕਿੱਦਾਂ ਖਿਆਲ ਆਇਆ ਤੁਹਾਡੇ?
ਦੇਖੋ ਜੀ, ਮੇਰਾ ਨਾਮ ਅਨਿਲ ਵਸ਼ਿਸ਼ਟ ਹੈ। ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਸਾਡੀ ਐਨਜੀਓ ਹੈ। ਅਸੀਂ ਐਨਜੀਓ ਵੱਲੋਂ ਇਸ ਤਰ੍ਹਾਂ ਆਪਾਂ ਮੀਟਿੰਗ ਕੀਤੀ ਮੈਂ ਆਪਣੇ ਦੋਸਤਾਂ ਨਾਲ ਕਿ ਆਪਾਂ ਵੀ ਕੁਝ ਕਿਸਾਨਾਂ ਦੀ ਕੋਈ ਸਪੋਰਟ ਕਰੀਏ। ਪਹਿਲੇ ਸਾਡਾ ਵਿਚਾਰ ਬਣਿਆ ਕਿ ਅਸੀਂ ਦਿੱਲੀ ਜਾ ਕੇ ਇਹ ਕੰਮ ਕਰੀਏ। ਫਿਰ ਮੇਰਾ ਮਨ ਸੀ ਕਿ ਦਿੱਲੀ ਤੇ ਸਾਰੀ ਦੁਨੀਆ ਜਾ ਹੀ ਰਹੀ ਹੈ, ਸਾਨੂੰ ਆਪਣੇ ਸ਼ਹਿਰ ਦੇ ਵਿੱਚ ਵੀ ਇਸ ਅੰਦੋਲਨ ਨੂੰ ਜਾਰੀ ਰੱਖਣਾ ਚਾਹੀਦਾ। ਫਿਰ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਇੱਕ ਕਿਸਾਨਾਂ ਦੀ ਸਪੋਰਟ ਦੇ ਵਿੱਚ, ਜਿਸ ਤਰ੍ਹਾਂ ਕਿ ਅੱਜ ਹਾਲਾਤ ਬਣ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਾ ਕੇ ਉੱਥੇ ਦਿੱਲੀ ਬਾਰਡਰਾਂ ਤੇ ਧਰਨੇ ਦੇ ਰਹੇ ਨੇ। ਕਿਸਾਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਮਾਤਾਵਾਂ, ਭੈਣਾਂ, ਸਾਰੇ ਜਣੇ ਜਾ ਕੇ ਉੱਥੇ ਧਰਨਾ ਦੇ ਰਹੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਅਗਰ ਬਾਰਡਰਾਂ ਦੇ ਉੱਤੇ ਲੋਕ ਇਕੱਤਰਿਤ ਹੋਣ ਤੇ ਸਰਕਾਰ ਦੇ ਕੰਨ ਤੇ ਜੂੰ ਨਾ ਰੇਂਗੇ, ਤੇ ਫਿਰ ਅਸੀਂ ਉਹਨੂੰ ਇੱਕ ਕਹਿ ਸਕਦੇ ਹਾਂ ਆਪਾਂ ਡਰਾਮੇ ਦੇ ਤੌਰ ਤੇ ਪੇਸ਼ ਕੀਤਾ ਕਿ ਮੋਦੀ ਸਰਕਾਰ ਜਿਹੜੀ ਹੈ ਇੱਕ ਮੱਝ ਦਾ ਰੂਪ ਧਾਰਨ ਕਰ ਚੁੱਕੀ ਹੈ। ਕਿਸਾਨ ਬੀਨ ਵਜਾਣ ਦੇ ਆਪਣੀਆਂ ਮੰਗਾਂ, ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਦੇ ਅੱਗੇ ਰੱਖ ਰਹੇ ਨੇ ਤੇ ਉਹਨਾਂ ਨੂੰ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਕੋਈ ਕਿੱਡੀ ਵੱਡੀ ਹੈਰਾਨਗੀ ਦੀ ਗੱਲ ਆ, ਤੁਸੀਂ ਦੇਖੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਤੇ ਦਿੱਲੀ ਨੂੰ ਘੇਰਾ ਪਾ ਕੇ ਦੁਨੀਆ ਖਲੋਤੀ ਹੋਵੇ ਤੇ ਕੋਈ ਸਰਕਾਰ ਦੀ ਸੁਣਵਾਈ ਨਾ ਕਰੇ। ਔਰ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਇਹ ਇਕੱਲਾ ਪੰਜਾਬ ਦੇ ਕਿਸਾਨਾਂ ਦਾ, ਇਕੱਲਾ ਪੰਜਾਬ ਦਾ ਇੱਕ ਅੰਦੋਲਨ ਨਹੀਂ ਰਹਿ ਚੁੱਕਿਆ, ਇਹ ਜਿਹੜਾ ਅੰਦੋਲਨ ਹੈ ਪੂਰੀ ਹਿੰਦੁਸਤਾਨ ਦਾ ਬਣ ਗਿਆ ਵਾ। ਤੁਸੀਂ ਵੇਖੋ ਇਹਦਾ ਪੰਜਾਬ ਵੱਲ ਵੇਖ ਕੇ ਹਰਿਆਣਾ, ਯੂਪੀ, ਹਿਮਾਚਲ, ਸਾਰੇ ਸਟੇਟਾਂ ਦੇ ਵਿੱਚ ਆਪਣੇ ਤੌਰ ਤੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਤੇ ਉਹਨਾਂ ਦੀ ਕੋਈ ਸੁਣਵਾਈ ਨਾ ਹੋਵੇ, ਇਹ ਬੜੀ ਮਾੜੀ ਗੱਲ ਹੈ ਕੇਂਦਰ ਦੀ ਸਰਕਾਰ ਵਾਸਤੇ। ਸਰਕਾਰ ਜਿਹੜੀ ਹੈ ਉਹ ਲੋਕਾਂ ਦੀ ਹਮਦਰਦ ਹੁੰਦੀ ਹੈ, ਲੋਕਾਂ ਵੱਲੋਂ ਚੁਣੀ ਜਾਂਦੀ ਹੈ, ਤੇ ਜੇ ਇੰਨੀ ਵੱਡੀ ਗਿਣਤੀ ਦੇ ਵਿੱਚ ਉਹ ਅਗਰ ਕੋਈ ਗੱਲ ਨਾ ਸੁਣੇ ਤਾਂ ਬੜੀ ਮਾੜੀ ਗੱਲ ਹੈ। ਆਪਾਂ ਇੱਕ ਚੀਜ਼ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਦਿੱਲੀ 'ਚ ਵੇਖਿਆ ਸੀ ਲਾਸਟ ਟਾਈਮ ਤੇ ਅੰਨਾ ਹਜ਼ਾਰੇ ਨਾਲ ਅੰਦੋਲਨ ਕੀਤਾ ਤੇ ਪੂਰੇ ਹਿੰਦੁਸਤਾਨ ਨੂੰ ਵਕਤ ਪਾ ਛੱਡਿਆ ਮੀਡੀਆ ਨੇ, ਤੇ ਅੱਜ ਉਹੀ ਮੀਡੀਆ ਵਾ ਤੇ ਕਿਉਂ ਨਹੀਂ ਗੱਲ ਚੁੱਕ ਰਹੀ ਕਿਸਾਨਾਂ ਦੀ? ਲੱਖਾਂ ਦੀ ਗਿਣਤੀ 'ਚ ਅੰਨਾ ਹਜ਼ਾਰੇ ਉੱਥੇ ਸਾਡੇ ਕਿਸਾਨ ਬਜ਼ੁਰਗ ਜਿਹੜੇ ਆ, ਅੰਨਾ ਹਜ਼ਾਰੇ ਹੀ ਆ ਉਹ ਸਾਡੇ ਵਾਸਤੇ, ਤੇ ਉੱਥੇ ਜਾ ਕੇ ਸਾਡਾ ਆਵਾਜ਼ ਚੁੱਕਣ ਦੇ। ਫਿਰ ਦੇਖੋ ਕਿਸਾਨਾਂ ਦੇ, ਮੈਂ ਕਹਿੰਦਾ ਮੈਂ ਅਸੀਂ ਉਹਨਾਂ ਦੇ ਪੈਰਾਂ ਦੇ ਬਰਾਬਰ ਨਹੀਂ ਕਿ ਪਿਛਲੇ ਇੰਨੇ ਮਹੀਨਿਆਂ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੰਨੇ ਪੂਰਵਕ ਢੰਗ ਦੇ ਨਾਲ ਕੋਈ ਬੱਸਾਂ ਨਹੀਂ ਸੜੀਆਂ, ਕੋਈ ਲੜਾਈਆਂ ਨਹੀਂ, ਕਿਹੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਦੇਖੋ ਸੋਹਣਾ ਕੰਮ ਕਰ ਰਹੇ ਨੇ।
ਓਏ ਆ ਕਿਹਦਾ ਫੋਨ ਆ ਜਾਂਦਾ ਜੀ?
ਸਰਕਾਰ ਨੂੰ ਚਾਹੀਦਾ ਵਾ ਈਗੋ ਛੱਡਣ ਤੇ ਕਿਸਾਨਾਂ ਦੀ ਗੱਲ ਸੁਣਨ, ਜਿਹੜੀਆਂ ਉਹਨਾਂ ਦੀਆਂ ਮੰਗਾਂ ਵਾ ਉਹ ਮੰਨਣ।
ਇੱਕ ਗੱਲ ਹੋਰ ਅਸੀਂ ਦੇਖਿਆ ਕਿ ਤੁਸੀਂ ਜਿਹੜੀ ਮੱਝ ਦੇ ਕੰਨ ਦੇ ਵਿੱਚ ਕੁਝ ਕਹਿ ਰਹੇ ਸੀ, ਕੀ ਕਹਿ ਰਹੇ ਸੀਗੇ ਉਹ?
ਦੇਖੋ ਜੀ, ਮੈਂ ਨਾ ਮੱਝ ਦੇ ਕੰਨ ਦੇ ਵਿੱਚ ਇੱਕ ਮੈਸੇਜ ਆਈ, ਉਹ ਮੈਸੇਜ ਤੁਹਾਡੇ ਮੈਂ ਦੇਣਾ ਚਾਹੁੰਦਾ ਵਾਂ ਕਿ ਮੈਂ ਚਾਹੁੰਦਾ ਵਾਂ ਕਿ ਜਲਦੀ ਤੋਂ ਜਲਦੀ, ਮੈਂ ਉਹਨਾਂ ਨੂੰ ਕਿਹਾ ਵਾ ਕਿ ਕਿਸਾਨਾਂ ਦੀ ਗੱਲ ਸੁਣੋ, ਜਿਹੜੇ ਕਾਲੇ ਕਾਨੂੰਨ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਹੈ, ਵਿਰੋਧ ਕਰ ਰਹੇ ਕਿਸਾਨ, ਉਹਨਾਂ ਨੂੰ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਤੁਸੀਂ ਉਹਨਾਂ ਨੂੰ ਵਾਪਸ ਲਵੋ।
ਸਿੱਧੇ ਲਫ਼ਜ਼ਾਂ 'ਚ ਕਹਿ ਰਹੀ ਹੈ ਕਿ ਇਸ ਵੇਲੇ ਤੁਸੀਂ ਕੇਂਦਰ ਸਰਕਾਰ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਮੱਝ ਦਾ ਰੂਪ ਦੱਸ ਰਹੇ ਹੋ।
ਸਰ, ਮੈਂ ਤੁਹਾਨੂੰ ਕਹਿੰਦਾ ਸਿੱਧੇ ਤੌਰ ਦੇ ਉੱਤੇ ਮੈਂ ਇੱਕ ਤਾਂ ਆਪਾਂ ਮਿਸਾਲ ਪੇਸ਼ ਕੀਤੀ ਹੈ। ਤੁਸੀਂ ਵੇਖੋ ਜਿੱਦਾਂ ਪੰਜਾਬ ਦੇ ਵਿੱਚ ਕਹਾਵਤ ਹੈ ਨਾ ਕਿ ਕਹਿ ਦਿੰਦੇ ਆ ਯਾਰ ਇਹਦੇ ਅੱਗੇ ਜੂੰ ਨਹੀਂ ਦਾ ਕੰਨ ਤੇ ਰਿੰਗਣ ਦੀ, ਤੇ ਆਪਾਂ ਝੋਟੇ ਅੱਗੇ ਬੀਨ ਵਜਾਈ ਜਾਂਦੇ ਆ। ਅੱਜ ਅਸੀਂ ਉਹ ਕਹਾਵਤ ਸਿੱਧ ਕੀ, ਅਸੀਂ ਨਹੀਂ ਸਿੱਧ ਕੀਤੀ। ਤੁਸੀਂ ਦੱਸੋ ਲੱਖਾਂ ਦੀ ਗਿਣਤੀ ਦੇ ਵਿੱਚ ਬਾਰਡਰਾਂ ਤੇ ਕਿਸਾਨ ਬੈਠੇ ਹੋਣ, ਲੋਕ ਬੈਠੇ ਹੋਣ ਤੇ ਕਿਸਾਨ ਉਹਨਾਂ ਦੀ ਗੱਲ ਨਾ ਸੁਣੇ, ਇਹਨੂੰ ਤੁਸੀਂ ਕੀ ਕਹੋਗੇ? ਆਮ ਭਾਸ਼ਾ 'ਚ ਅਸੀਂ ਕੀ ਕਹਿੰਦੇ ਆ? ਸਾਡੇ ਅੱਗੇ ਬੀਨ ਵਜਾਣ ਡਏ ਆ ਤੇ ਉਹਨੂੰ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਇੱਕ ਉਦਾਹਰਨ ਦੇ ਤੌਰ ਤੇ, ਇੱਕ ਡਰਾਮੇ ਦੇ ਤੌਰ ਤੇ ਤੁਹਾਨੂੰ ਪੇਸ਼ ਕੀਤਾ ਕਿ ਲੋਕਾਂ ਨੂੰ ਸਿੱਧੀ ਤੌਰ ਤੇ ਜਲਦੀ ਮੈਸੇਜ ਪਹੁੰਚੇ ਕਿ ਕਿਸਾਨ ਕੀ ਕਹਿਣਾ ਚਾਹੁੰਦੇ ਨੇ ਤੇ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ।
ਤੁਸੀਂ ਵੈਸੇ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਲੈ ਕੇ ਜਿਹੜਾ ਆਮ ਜਿਹੜੀ ਜਨਤਾ ਵੀ ਜਾਗਰੂਕ ਹੋਈ ਹੈ, ਲੋਕ ਉਹਨਾਂ ਦਾ ਸਾਥ ਦੇ ਰਹੇ ਨੇ, ਬਿਜ਼ਨਸਮੈਨ ਵੀ ਖੁੱਲ੍ਹ ਕੇ ਸਾਹਮਣੇ ਆਏ ਨੇ। ਅੰਮ੍ਰਿਤਸਰ ਦੇ ਵਿੱਚ ਕਿੱਦਾਂ ਦਾ ਮਾਹੌਲ ਲੋਕਾਂ ਦਾ ਕਿੱਦਾਂ ਦਾ ਵੇਖਣ ਨੂੰ ਮਿਲਦਾ?
ਤੁਸੀਂ ਦੇਖੋ, ਮੈਂ ਤੁਸੀਂ ਮੈਨੂੰ ਅੰਮ੍ਰਿਤਸਰ ਦੇ ਮਾਹੌਲ ਦੇ ਬਾਰੇ ਪੁੱਛਿਆ ਵਾ, ਇਹ ਇੰਨੀ ਦੁਨੀਆ ਖਲੋਤੀ ਜੇ, ਸਾਡੇ ਨਾਲ ਤੇ ਕੋਈ ਵੀ ਆਪਾਂ ਨਾਲ ਤੇ ਕੋਈ ਲੈ ਕੇ ਨਹੀਂ ਆਏ, ਆਮ ਜਨਤਾ ਵੈ ਸਾਡੇ ਨਾਲ ਆ ਕੇ ਖਲੋਤੀ ਹੈ, ਇਹਨਾਂ ਨੂੰ ਦਰਦ ਹੈ। ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਹੁਣ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਪੂਰੀ ਦੁਨੀਆ ਦਾ ਅੰਦੋਲਨ ਬਣ ਚੁੱਕਿਆ। ਅੰਮ੍ਰਿਤਸਰ ਦੇ ਨੌਜਵਾਨ ਖਾਸ ਕਰਕੇ ਇਹਨਾਂ ਦੇ ਨਾਲ ਹੈ, ਔਰ ਨੌਜਵਾਨ ਕਿਸੇ ਵੀ ਕੁਰਬਾਨੀ ਤੋਂ, ਕਿਸੇ ਵੀ ਚੀਜ਼ ਤੋਂ ਪਿੱਛੇ ਮੁੜਨ ਵਾਲੇ ਨਹੀਂ ਜੇਗੇ। ਇੱਕ ਮੈਂ ਸਪਸ਼ਟ ਤੌਰ ਤੇ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਇੱਕ ਇਤਿਹਾਸ ਹੈ, ਪੰਜਾਬ ਜਿਹੜੇ ਕੰਮ ਨੂੰ ਗਿਆ ਕਦੀ ਖਾਲੀ ਹੱਥ ਮੁੜ ਕੇ ਨਹੀਂ ਆਇਆ, ਤੇ ਕਿਸਾਨਾਂ ਨੇ ਤੇ ਪੰਜਾਬ ਦੇ ਬੰਦਿਆਂ ਨੇ ਮੁੜ ਕੇ ਨਹੀਂ ਆਣਾ, ਭਾਵੇਂ ਇੱਕ ਸਾਲ ਅੰਦੋਲਨ ਚੱਲਦਾ ਰਹੇ, ਸਰਕਾਰ ਨੂੰ ਇਹ ਕਾਲੇ ਕਾਨੂੰਨ ਜਿਹੜੇ ਆ ਵਾਪਸ ਲੈਣੇ ਪੈਣਗੇ।
ਭਾਜੀ, ਜਿੱਦਾਂ ਦੇਖ ਰਹੇ ਆ ਕਿ ਮੋਦੀ ਸਰਕਾਰ ਦਾ ਜਿਹੜਾ ਅੜੀਅਲ ਵਤੀਰਾ ਹੈ ਉਹ ਸਾਹਮਣੇ ਆ ਰਿਹਾ ਹੈ, ਮਨਸ਼ਾ ਵੀ ਸਾਫ਼ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜੇ ਉਹਨਾਂ ਦੇ ਕਰਿੰਦੇ ਨੇ ਉਹ ਲਗਾਤਾਰ ਇਹੀ ਗੱਲ ਜਿਹੜੀ ਆ ਪ੍ਰਮੋਟ ਕਰ ਰਹੇ ਨੇ ਕਿ ਮੋਦੀ ਦੇ ਵੱਲੋਂ ਜਿਹੜੇ ਕਾਨੂੰਨ ਬਣਾਏ ਗਏ ਨੇ ਉਹ ਕਿਸਾਨਾਂ ਦੇ ਹੱਕ 'ਚ ਆ, ਤੇ ਇਹ ਇੱਥੋਂ ਸਾਫ਼ ਹੋ ਰਿਹਾ ਹੈ ਕਿ ਉਹਨਾਂ ਦੀ ਮਨਸ਼ਾ ਹੈ ਕਿ ਉਹ ਕਦੇ ਵੀ ਕਾਨੂੰਨ ਵਾਪਸ ਲੈਣ ਦੇ ਹੱਕ 'ਚ ਨਹੀਂ ਆ। ਕੀ ਕਿਸਾਨਾਂ ਦਾ ਜਿਹੜਾ ਇਹ ਅੰਦੋਲਨ ਹੈ ਉਹ ਕਿੱਥੋਂ ਤੱਕ ਜਾਵੇਗਾ?
ਮੈਂ ਨਾ ਇੱਕ ਤੁਹਾਡੇ ਤੁਸੀਂ ਇਹ ਚੀਜ਼ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਆਪਾਂ ਕਹਿ ਦਿੰਦੇ ਸੀ, ਜਦੋਂ ਨਾ ਕਿਸਾਨਾਂ ਨੇ ਅੰਮ੍ਰਿਤਸਰ ਅਸੀਂ ਅੰਦੋਲਨਾਂ ਤੇ ਜਾਂਦੇ ਰਹੇ ਹਾਂ, ਸਾਡੇ ਇੱਥੇ ਗੋਲਡਨ ਗੇਟ ਅੰਮ੍ਰਿਤਸਰ ਦਾ, ਉੱਥੇ ਕਿਸਾਨਾਂ ਦੇ ਧਰਨੇ ਲੱਗਦੇ ਰਹੇ, ਤੇ ਲੋਕਾਂ ਨੇ ਆਮ ਲੋਕਾਂ ਨੇ ਕੀ ਕਹਿਤਾ ਕਿ ਆਹ ਕੁਛ ਨਹੀਂ ਬਣਨਾ ਕਿਸਾਨਾਂ ਦਾ, ਕੁਛ ਨਹੀਂ ਬਣਨਾ ਕਿਸਾਨਾਂ ਦਾ, ਜਿੰਨੇ ਮਰਜ਼ੀ ਕਰੀਓ ਮੋਦੀ ਨਾਲ ਨਹੀਂ ਮੰਨਣਾ। ਤੇ ਤੁਸੀਂ ਵੇਖੋ ਅੱਜ ਅੰਦੋਲਨ ਨੇ ਐਡਾ ਵੱਡਾ ਰੂਪ ਧਾਰਨ ਕਰ ਲਿਆ ਕਿ ਦਿੱਲੀ ਸਾਡੀ ਰਾਜਧਾਨੀ ਕਿਸਾਨਾਂ ਨੇ ਘੇਰ ਲਈ ਹੈ, ਸੀਲ ਕਰਤੇ ਬਾਰਡਰ, ਤੇ ਇਹ ਇੱਕ ਜਿੱਤ ਹੈ ਕਿਸਾਨਾਂ ਦੀ। ਔਰ ਤੁਸੀਂ ਜਿਹੜੀ ਗੱਲ ਕਹਿ ਰਹੇ ਸੀ ਕਿ ਅੜੀਅਲ ਰਵੱਈਏ ਦੀ, ਮੇਰਾ ਖਿਆਲ ਹੈ ਮੈਂ ਪਰਸੋਂ ਨਿਊਜ਼ ਦੇਖ ਰਿਹਾ ਸੀ, ਕੱਲ੍ਹ ਵੀ ਦੇਖੀ ਮੈਂ, ਉਹਦੇ 'ਚ ਆ ਰਿਹਾ ਸੀ ਕਿ ਕਿਸਾਨਾਂ ਨੂੰ ਅਮਿਤ ਸ਼ਾਹ ਜੀ ਨੇ ਜਾਂ ਮੋਦੀ ਜੀ ਨੇ ਪੰਜ ਗੱਲਾਂ ਮੰਨਣ ਵਾਸਤੇ ਉਹਨਾਂ ਪ੍ਰਸਤਾਵ ਭੇਜੇ ਆ। ਇਹ ਕਿਸਾਨਾਂ ਦੀ ਜਿੱਤ ਹੈ। ਜੇ ਉਹਦੇ 'ਚ ਸੋਧ ਕਰਨ ਨੂੰ ਤਿਆਰ ਹੋ ਗਏ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿੱਲ ਵਾਪਸ ਵੀ ਕੀਤੇ ਜਾਣਗੇ, ਕਿਉਂਕਿ ਕਿਸਾਨਾਂ ਦਾ ਪਹਿਲੇ ਦਿਨ ਤੋਂ ਹੀ ਇੱਕੋ ਹੀ ਨਾਰਾ ਵਾ ਕਿ ਕਿਸਾਨ ਬਿੱਲ ਵਾਪਸ ਲਓ, ਅਸੀਂ ਕੋਈ ਸੋਧ ਨਹੀਂ ਲੈਣਾ ਬਿੱਲਾਂ 'ਚ। ਔਰ ਇਹ ਅਸੀਂ ਕੋਈ ਕਿਸਾਨ ਨਹੀਂ ਆ, ਅਸੀਂ ਆਮ ਅੰਮ੍ਰਿਤਸਰ ਦੀ ਜਨਤਾ, ਨੌਜਵਾਨ ਦੇਖੋ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ, ਨੌਜਵਾਨਾਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਆਪਣੇ ਕਿਸਾਨ ਦੇ ਨਾਲ ਡਟ ਕੇ ਖਲੋਤੇ ਆ, ਸਾਡਾ ਕਿਸਾਨ ਸਾਡਾ ਮਾਣ ਹੈ।
ਇੱਕੋ ਹੀ ਨਾਰਾ। ਇਹ ਤਿੰਨ ਮਹੀਨਿਆਂ ਤੋਂ ਜਿਹੜੇ ਬੀਜੇਪੀ ਦੇ ਨੇਤਾ ਸੀਗੇ, ਪਹਿਲੇ ਪਹਿਲੇ ਤਾਂ ਕਾਫੀ ਲੋਕਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਿੱਲਾਂ ਦੇ ਬਾਰੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਹੁਣ ਕਿੱਥੇ ਲੱਗੇ ਨੇ? ਹੁਣ ਲੱਭਦੇ ਨਹੀਂ।
ਅਸਲ 'ਚ ਨਾ ਮੇਰਾ ਖਿਆਲ ਹੈ ਕਿ ਜਿਹੜੇ ਬੀਜੇਪੀ ਦੇ ਲੀਡਰਾਂ ਦੀ ਤੁਸੀਂ ਜਿਸ ਤਰ੍ਹਾਂ ਗੱਲ ਕਰ ਰਹੇ, ਜਿਨ੍ਹਾਂ ਨੇ ਬਿਆਨਬਾਜ਼ੀਆਂ ਕੀਤੀਆਂ, ਭੜਕਾਊ ਬਿਆਨ ਦਿੱਤੇ ਜਾਂ ਕਿਸਾਨਾਂ ਦੇ ਵਿਰੁੱਧ ਬਿਆਨ ਦਿੱਤੇ, ਉਹ ਤੇ ਹੁਣ ਆਪ ਡਰੇ ਪਏ ਆ, ਲੁਕੇ ਪਏ ਆ ਕਿ ਲੋਕਾਂ ਦੇ ਕਿਤੇ ਹੱਥ ਨਾ ਲੱਗ ਜਾਈਏ ਤੇ ਕਿਸਾਨ ਜਾਂ ਆਮ ਜਨਤਾ ਸਾਡੇ ਵਿਰੋਧ ਵਿੱਚ ਆਈ ਹੈ ਤੇ ਉਹਨਾਂ ਕੋਈ ਆਪਣਾ ਨੁਕਸਾਨ ਕਰਾ ਕੇ ਬਹਿ ਜੀ, ਉਹ ਤੇ ਲੁਕੇ ਪਏ ਆ ਭਾਜੀ। ਇਹ ਕੋਈ ਕਿਸੇ ਸਾਹਮਣੇ ਨਹੀਂ ਆਣਾ। ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਸਿਰਫ ਕਿਸਾਨਾਂ ਦਾ ਰਾਜ ਚੱਲ ਰਿਹਾ ਔਰ ਸਾਰੀ ਦੁਨੀਆ ਕਿਸਾਨਾਂ ਦੇ ਸਪੋਰਟ ਦੇ ਵਿੱਚ ਉਤਰ ਚੁੱਕੀ ਹੈ।
ਕੀ ਇਹ ਤੁਹਾਡੀ ਐਨਜੀਓ ਦਿੱਲੀ ਵੀ ਜਾ ਰਹੀ ਹੈ? ਕੋਈ ਇਦਾਂ ਦਾ ਪਲਾਨ ਬਣ ਰਿਹਾ ਦਿੱਲੀ ਜਾਣ?
ਜੀ ਬਿਲਕੁਲ ਬਿਲਕੁਲ। ਮੈਂ ਨਾ ਇੱਕ ਚੀਜ਼ ਆ ਕਿ ਆਪਾਂ ਇੱਕ ਐਨਜੀਓ ਦੀ ਮੀਟਿੰਗ ਰੱਖਣੀ ਆਉਣ ਵਾਲੇ ਵਕਤ ਦੇ ਵਿੱਚ, ਉਹਦੇ 'ਚ ਡਿਸਾਈਡ ਕੀਤਾ ਜਾਏਗਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਕਿਸਾਨਾਂ ਦਾ ਸਮਰਥਨ ਕਰਨਾ ਕਿ ਦਿੱਲੀ ਜਾਵਾਂਗੇ। ਇਹ ਜਲਦੀ ਹੀ ਦੋ ਚਾਰ ਦਿਨਾਂ ਵਿੱਚ ਇੱਕ ਐਨਜੀਓ ਦੀ ਮੀਟਿੰਗ ਕੀਤੀ ਜਾਏਗੀ, ਉਹਦੇ 'ਚ ਫੈਸਲਾ ਲਿੱਤਾ ਜਾਏਗਾ।
ਘੱਟੋ ਘੱਟ ਚਾਰ ਸੌ ਬੰਦਾ ਜਾਏਗਾ।
ਸਾਡੇ ਨਾਲ ਕੁਝ ਆਮ ਜਨਤਾ ਦੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰਾਜਕੁਮਾਰ,
ਭਾਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਕਹਿਣਾ?
ਮੈਂ ਜੀ ਈਸ਼ਵਰ ਨਗਰ ਤੋਂ ਰਹਿਣ ਵਾਲਾ ਹਾਂ ਜੀ। ਹਮੇਸ਼ਾ ਬਚਪਨ ਤੋਂ ਦੋ ਨਾਰੇ ਸੁਣਦੇ ਆਏ ਆ ਜੀ, ਜੈ ਜਵਾਨ ਤੇ ਜੈ ਕਿਸਾਨ।
ਇਹੀ ਨਾਰਾ ਸੁਣਦੇ ਆਏ ਆ। ਤੇ ਜਿਹੜਾ ਕਿਸਾਨ ਆ ਉਹ ਤਾਂ ਇਹ ਐਡੇ ਮਾੜਾ ਪ੍ਰਧਾਨ ਮੰਤਰੀ ਆ ਜਿਹਨੇ ਕਿਸਾਨ ਸੜਕਾਂ ਤੇ ਬਹਾ ਦਿੱਤਾ ਤੇ ਤਿੰਨੇ ਮੁਖੀ ਸੈਨਾ ਤਿੰਨਾਂ ਮੁਖੀਆਂ ਨੇ ਕਹਿ ਦਿੱਤਾ ਹੈ ਕਿ ਮੋਦੀ ਨੇ ਆਰਡਰ ਦਿੱਤਾ ਸੀ ਵੀ ਇਹਨਾਂ ਨੂੰ ਖਦੇੜੋ, ਇਹਨਾਂ ਦੇ ਲਾਠੀਚਾਰਜ ਕਰੋ, ਪਰ ਤਿੰਨਾਂ ਮੁਖੀਆਂ ਨੇ ਕਹਿ ਦਿੱਤਾ ਕਿ ਜਵਾਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਇਹਨਾਂ ਕਿਸਾਨਾਂ ਤੇ ਨਾ ਲਾਠੀਚਾਰਜ ਕਰਨਾ, ਨਾ ਇਹਨਾਂ ਨੂੰ ਖਦੇੜਨਾ, ਨਾ ਇਹਨਾਂ ਨੂੰ ਕੋਈ ਮੁਸ਼ਕਲ ਪਹੁੰਚਾਉਣੀ ਆ। ਤੇ ਉਸ ਤੋਂ ਪ੍ਰਧਾਨ ਮੰਤਰੀ ਨੂੰ ਕਰ ਲੈਣਾ ਚਾਹੀਦਾ ਵੀ ਸਾਨੂੰ ਆਪਣਾ ਜਿਹੜਾ ਬਿੱਲ ਆ ਵਾਪਸ ਲੈ ਲੈਣਾ ਚਾਹੀਦਾ, ਕਿਉਂਕਿ ਇਹ ਕਿਸਾਨ
ਦੇਸ਼ ਦਾ ਪਹਿਲਾ, ਵਰਲਡ ਦਾ ਪਹਿਲਾ ਪ੍ਰਧਾਨ ਮੰਤਰੀ ਹੋਵੇਗਾ ਜਿਹਦਾ ਇੰਨਾ ਵਿਰੋਧ ਹੋਇਆ ਹੋਏਗਾ, ਇੰਨਾ ਡਟ ਕੇ ਵਿਰੋਧ ਹੋਇਆ ਹੋਵੇਗਾ, ਫਿਰ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕਿਤੇ ਨਾ ਕਿਤੇ ਅੜੀਅਲ ਵਰਤੀਆ ਲੱਗ ਵਰਤੀਰਾ ਲੱਗ ਰਿਹਾ, ਕਿਤੇ ਜਿੱਦੀ ਜਿੱਦੀ ਤਾਂ ਨਹੀਂ ਹੈ ਕਿ ਜਾਂ ਸ਼ਰਮਿੰਦਾ ਲੱਗ ਰਿਹਾ ਆਪਣੇ ਆਪ ਨੂੰ ਉਹਨਾਂ।
ਇਹ ਭਾਜੀ ਆ ਜਿਹੜੀ ਆਪਾਂ ਬੀਨ ਵਜਾਉਣ ਵਾਲੀ ਗੱਲ ਰੱਖੀ ਆ, ਇਸ ਇਹ ਇਹ ਇਹੀ ਮੈਟਰ ਆ ਤੁਹਾਡੀ ਗੱਲ ਦਾ ਹੀ ਆ ਵੀ ਇਹ ਅੜੀਅਲ ਤਰੀਕੇ ਕਰਕੇ ਤੇ ਮਾਝੀ ਆਣਾ ਨੂੰ ਸੁਣਦੇ ਸੁਣ ਨਹੀਂ ਰਿਹਾ, ਉਹ ਝੋਟਾ ਆ, ਉਹਨੂੰ ਪਤਾ ਨਹੀਂ ਲੱਗਣਾ ਮੈਂ ਕੀ ਕਰਨਾ ਵਾ। ਜੇ ਕਿਸਾਨ ਨਾ ਰਹੂਗਾ ਦੁਨੀਆ 'ਤੇ ਕੁਛ ਨਹੀਂ ਰਹਿਣਾ। ਕਿਸਾਨ ਦੇ ਨਾਲ ਹੀ ਸਾਰਾ ਵਪਾਰ, ਉਦਯੋਗ ਸਭ ਕੁਝ ਕਿਸਾਨ ਦੇ ਨਾਲ ਹੀ ਚੱਲਦਾ ਆ। ਇਸ ਕਰਕੇ ਉਹਨੂੰ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਉਹਨੂੰ ਆਪਣੇ ਕਾਨੂੰਨ ਵਾਪਸ ਲੈਣਾ ਹੀ ਪੈਣਾ। ਸੋਧ ਕਰਨ ਦੀ ਗੱਲ, ਸੋਧ ਤਾਂ ਬੜੇ ਚਿਰ ਦਾ ਕਰ ਰਿਹਾ ਸੀ, ਸੋਧ ਤੇ ਹੋਣੀ ਨਹੀਂ ਚਾਹੀਦੀ, ਇਸ ਲਈ ਉਹਨੂੰ ਕਾਲੇ ਕਾਨੂੰਨ ਆਪਣੇ ਵਾਪਸ ਲੈਣਾ ਹੀ ਪੈਣਾ।
ਕੁਝ ਰਾਜਨੀਤਿਕ ਗੱਲਾਂ, ਰਾਜਨੀਤੀ ਦੀ ਗੱਲ ਕਰੀਏ ਤਾਂ ਕਾਂਗਰਸ ਜਾਂ ਹੋਰ ਪਾਰਟੀਆਂ ਜਾਂ ਕਿਹੜੀ ਵੀ ਪਾਰਟੀ ਆ ਰਹੀ ਹੈ, ਉਹ ਸਿਰਫ ਆਪਣੇ ਦਿਖਾਈ ਦਿਖਾਵਾ ਕਰ ਰਹੀਆਂ ਨੇ। ਅਜਿਹਾ ਸੋਸ਼ਲ ਮੀਡੀਆ ਤੇ ਮੈਸੇਜ ਵਾਇਰਲ ਹੋ ਰਹੇ ਨੇ ਕਿ ਉਹ ਜਿਹੜੇ ਉਹ ਦਿਖਾਵਾ ਕਰਦੇ ਨੇ। ਇਹ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
No comment sir.
ਚਲੋ, ਇਹ ਸਨ ਸਾਡੇ ਨਾਲ ਸਮਾਜ ਸੇਵੀ ਤੇ ਜਿਨ੍ਹਾਂ ਨੇ ਇੱਕ ਮੱਝ ਨੂੰ ਲੈ ਕੇ ਉਹਦੇ ਸਿਰ ਦੇ ਉੱਤੇ ਇੱਕ ਮੋਦੀ ਦੀ ਫੋਟੋ ਲਾ ਕੇ ਇੱਕ ਪ੍ਰਦਰਸ਼ਨ ਕੀਤਾ, ਅਨੋਖਾ ਪ੍ਰਦਰਸ਼ਨ ਕੀਤਾ ਜਿਹੜਾ ਕਿ ਵੱਖਰਾ ਹੀ, ਤੇ ਇਸ ਨਾਲ ਮੋਦੀ ਸਰਕਾਰ ਨੂੰ ਇੱਕ ਵਾਰੀ ਜਾਗਣ ਦਾ ਇਹ ਹੋਰ ਮੌਕਾ ਦਿੱਤਾ ਹੈ ਤੇ ਬੀਨ ਵਜਾ ਕੇ ਇਹ ਸੁਨੇਹਾ ਦਿੱਤਾ ਹੈ ਕਿ ਇੱਕ ਵਾਰੀ ਕਿਸਾਨਾਂ ਦੀ ਗੱਲ ਗੱਲ ਸੁਣ ਕੇ ਜਿਹੜਾ। ਹਾਂਜੀ, ਇਹ ਸਾਡੇ ਨਾਲ ਆਮ ਜਨਤਾ ਦੇ ਵਿੱਚ ਹੋਰ ਬੋਲਣਾ ਚਾਹੁੰਦੇ, ਕੀ ਬੋਲਣਾ ਚਾਹੁੰਦੇ ਦੱਸੋ? ਛੱਡ ਦਿਓ, ਛੱਡ ਦਿਓ।
ਮੈਂ ਛੱਡ ਦੋ।
ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅਸੀਂ ਇੱਕ ਮੈਂ ਇੱਕ ਮਜ਼ਦੂਰ ਭਰਾ ਵਾਂ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਅਸੀਂ ਕਿਸੇ ਦੇ ਵਰਖਲਾਫ ਨਹੀਂ ਬੋਲਾਂਗੇ। ਮੈਂ ਕਿਸੇ ਦੇ ਵਰਖਲਾਫ ਨਹੀਂ ਬੋਲਦਾ, ਮੈਂ ਸਿਰਫ ਆਪਣੇ ਮਜ਼ਦੂਰੀ ਵਾਲੇ ਹੱਕ ਲੈਣੇ ਚਾਹੁੰਦਾ ਵਾਂ ਕਿ ਸਾਡੇ ਮਜ਼ਦੂਰਾਂ ਦੇ ਵੀ ਗੱਲ ਨਾਲ ਕੀਤੀ ਜਾਵੇ ਇਹਨਾਂ ਕਿਸਾਨਾਂ ਦੇ ਨਾਲ, ਜਿੱਥੇ ਲਿਖਿਆ ਕਿਸਾਨ ਯੂਨੀਅਨ ਸੰਘਰਸ਼ ਕਮੇਟੀ, ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਦੇ ਨਾਲ ਅਗਲੇ ਬੰਨੇ ਲਿਖਿਆ ਮਜ਼ਦੂਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੋਨੋਂ ਲਿਖੇ ਆ। ਵੇਖੋ ਜੀ, ਕਿਸਾਨ ਦੇ ਨਾਲ ਮਜ਼ਦੂਰ ਜੁੜੂਗਾ ਤੇ ਫਿਰ ਸਾਡੀ ਮਜ਼ਦੂਰੀ ਵੀ ਦਾ ਵੀ ਕੁਝ ਹੱਲ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੇ ਨਾਲ ਹੀ ਕਿਸਾਨ ਤੇ ਮਜ਼ਦੂਰ।
ਕਿਹੜੇ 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 ਹੱਲ ਮੰਗਦੇ ਹੋ ਮਜ਼ਦੂਰੀ ਦੇ? ਕਿਹੜੇ ਹੱਲ ਆ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਹੋ ਰਹੇ ਤੇ ਤੁਸੀਂ ਸੁਣਵਾਈ ਕਰਵਾਉਣਾ ਚਾਹੁੰਦੇ ਹੋ?
ਜਿਵੇਂ ਵੇਖੋਗੇ, ਮੈਂ ਇੱਕ ਸੱਚ ਦੀ ਗੱਲ ਕਰਨੀ ਚਾਹੁੰਦਾ, ਕਿਸੇ ਦੇ ਵਿਰੁੱਧ ਦੀ ਨਹੀਂ ਕਰਨੀ ਚਾਹੁੰਦਾ, ਕਿਸੇ ਦੇ ਗਲਤ ਨਹੀਂ ਗੱਲ ਬੋਲਣਾ ਚਾਹੁੰਦਾ, ਕਿਸੇ ਦੇ ਵਰਖਲਾਫ ਨਹੀਂ ਬੋਲਣਾ ਚਾਹੁੰਦਾ। ਇਹ ਸਾਰੇ ਮੇਰੇ ਵੀਰ ਭਰਾ, ਇਹਦੇ ਵਿੱਚ ਕਿਸਾਨ ਵੀ ਖਲੋਤੇ ਆ, ਮਜ਼ਦੂਰ ਵੀ ਖਲੋਤੇ ਆ, ਸਾਰੇ ਖਲੋਤੇ ਆਪਾਂ, ਦੁਕਾਨਦਾਰ ਵੀ ਖਲੋਤੇ ਆ, ਸ਼ਾਹੂਕਾਰ ਵੀ ਖਲੋਤੇ ਆ। ਮੈਂ ਇੱਕ ਗਰੀਬ ਆਦਮੀ, ਗੱਲ ਕਰ ਰਿਹਾ ਕਿ ਮੈਂ ਮਜ਼ਦੂਰੀ ਕਰਨ ਵਾਲਾ ਇਨਸਾਨ ਆ, ਮੈਂ ਇੱਕ ਰਕਸ਼ਾ ਵਾਹੁਣ ਵਾਲਾ ਇਨਸਾਨ, ਜਾਂ ਮੈਂ ਸਬਜ਼ੀ ਵਿੱਚ ਵੀ ਦੋਵੇਂ ਕੰਮ ਕਰਦਾ, ਸਬਜ਼ੀ ਵੀ ਵੇਚ ਲੈਂਦਾ, ਮਜ਼ਦੂਰੀ ਰਕਸ਼ਾ ਵੀ ਵਾਹ ਲੈਂਦਾ ਵਾਂ। ਵੇਖੋ ਜੀ, ਮੈਂ ਮਜ਼ਦੂਰਾਂ ਬਾਰੇ ਇਹ ਗੱਲ ਕਰਨੀ ਚਾਹੁੰਦਾ ਕਿ ਕਿਸਾਨਾਂ ਦੇ ਨਾਲ ਕਿਸਾਨ ਮਜ਼ਦੂਰ ਨੂੰ ਜਦੋਂ ਦਿਹਾੜੀ ਖੜਦਾ ਵਾ, ਇਹ ਸਾਡੀ ਦਿਹਾੜੀ ਦਾ ਵੀ ਕੋਈ ਮਸਲਾ ਹੱਲ ਕੀਤਾ ਜਾਵੇ ਕਿ ਸਾਡੀ ਬਾਰਾਂ ਘੰਟੇ ਲਵਾ ਕੇ ਸਾਨੂੰ ਤਿੰਨ ਸੌ ਰੁਪਈਆ ਦੇਣੇ ਚਾਹੁੰਦੇ, ਸਾਡਾ ਇਹਨਾਂ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਮੈਂ ਇੱਕ ਮਜ਼ਦੂਰ, ਮਜ਼ਦੂਰੀ ਕਰਨ ਵਾਲਾ, ਦਿਹਾੜੀ ਕਰਨ ਵਾਲਾ ਇਨਸਾਨ ਬੋਲ ਰਿਹਾ।
ਕਿ ਤੁਹਾਨੂੰ ਨਹੀਂ ਲ- ਤੁਹਾਨੂੰ ਲੱਗਦਾ ਨਹੀਂ ਕਿ ਜਿੱਥੇ ਕਿਸਾਨਾਂ ਦਾ ਅੰਦੋਲਨ ਹੋ ਰਿਹਾ, ਉੱਥੇ ਮਜ਼ਦੂਰਾਂ ਦੀ ਗੱਲ ਨਹੀਂ ਹੋ ਰਹੀ?
ਹਾਂਜੀ, ਮਜ਼ਦੂਰਾਂ ਦੀ ਗੱਲ ਮੈਂ ਕ- ਕਹਿੰਦਾ ਕਿ ਹੋ ਹੋਣੀ ਚਾਹੀਦੀ ਆ। ਮੈਂ ਉੱਥੇ ਗਿਆ ਨਹੀਂ, ਮੈਂ ਪਹੁੰਚਿਆ ਨਹੀਂ ਆ ਕਿ ਜਿੱਥੇ ਗੱਲ ਹੋ ਰਹੀ ਆ। ਮੈਂ ਇੱਕ ਅੰਮ੍ਰਿਤਸਰ ਦੇ ਬਾਬਾ ਸ਼ਹੀਦ ਸਿੰਘਾਂ ਦੀ ਜਗ੍ਹਾ ਲੱਗੇ ਚੌਂਕ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਬੋਲ ਰਿਹਾ ਕਿ ਮੈਂ ਇੱਕ ਮਜ਼ਦੂਰ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲਾ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਹੁੰਚ ਕੇ ਆਹ ਗੱਲ ਕਰਨੀ ਚਾਹੁੰਦਾ ਹਾਂ ਕਿ ਸਾਡੇ ਮਜ਼ਦੂਰਾਂ ਦੀ ਵੀ ਸਾਡੀ ਮਜ਼ਦੂਰੀ ਵਧਾਉਣ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਦੂਸਰਾ ਕਮੈਂਟ ਅਸੀਂ ਮਜ਼ਦੂਰ ਵੀ ਕਿਉਂਕਿ ਕਿਸਾਨਾਂ ਦੇ ਨਾਲ ਹੀ ਹੈਗੇ ਆ।
ਸੋ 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 ਤੁਸੀਂ ਅਹ, ਸੋ ਤੁਸੀਂ ਦੇਖਿਆ ਕਿ ਕੁਝ ਮਜ਼ਦੂਰ ਜਿਹੜੇ ਨੇ, ਉਹਨਾਂ ਵੱਲੋਂ ਵੀ ਆਪਣੀ ਗੱਲ ਰੱਖੀ ਜਾ ਰਹੀ ਹੈ ਕਿ ਜਿੱਥੇ ਇਹ ਅੰਦੋਲਨ ਅੰਦੋਲਨ ਜਿਹੜਾ ਕਿਸਾਨਾਂ ਵੱਲੋਂ ਚਲਾਇਆ ਜਾ ਰਿਹਾ, ਉੱਥੇ ਮਜ਼ਦੂਰਾਂ ਦੀ ਵੀ ਗੱਲ ਕੀਤੀ ਜਾਵੇ, ਕਿਉਂਕਿ ਮਜ਼ਦੂਰ ਵੀ ਕਿਸਾਨਾਂ ਨੂੰ ਨਾਲ ਲੈ ਕੇ ਚੱਲਦੇ ਨੇ। ਕਿਸਾਨਾਂ ਦੇ ਨਾਲ ਅਗਰ ਮਜ਼ਦੂਰ ਨਹੀਂ ਹੋਣਗੇ ਤਾਂ ਕਿਸਾਨੀ ਨਹੀਂ ਹੋ ਸਕਦੀ।
ਇੱਕੋ ਹੀ ਗੱਲ ਹੈ।
ਕੈਮਰਾਮੈਨ ਪਵਨ ਧਾਲੀਵਾਲ ਦੇ ਨਾਲ ਵਿਕਰਮ ਗਿੱਲ, Khabar Har Pal India, ਅੰਮ੍ਰਿਤਸਰ।